ਭੱਠ ਨਮਾਜ਼ਾਂ ਚਿੱਕੜ ਰੋਜੇ ਕਲਮੇ ਫਿਰ ਗਈ ਸਿਆਹੀ, ਬੁੱਲੇ ਸ਼ਾਹ ਸ਼ਾਹ ਅੰਦਰੋਂ ਮਿਲਿਆ ਭੁੱਲੀ ਫਿਰੇ ਲੁਕਾਈ। ਬੁੱਲੇ ਸ਼ਾਹ ਜੀ ਇੱਕ ਬਹੁਤ ਹੀ ਕਾਮਲ ਫਕੀਰ ਸੰਤ ਹੋਏ ਨੇ, ਸੂਫੀ ਸੰਤ ਹੋਏ ਨੇ, ਜਿਹੜੇ ਸਾਨੂੰ ਇਹ ਸਮਝਾਣਾ ਕਰਦੇ ਹਨ ਕਿ ਮੈਂ ਰੋਜ਼ੇ ਵੀ ਰੱਖੇ, ਮੈਂ ਨਮਾਜ਼ਾਂ ਵੀ ਕੀਤੀਆਂ, ਮੈਂ ਬਹੁਤ ਕਰਮ ਕਾਂਡ ਕੀਤੇ, ਪਰ ਮੈਨੂੰ ਖੁਦਾ ਨਹੀਂ ਮਿਲਿਆ। ਪਰ ਜਦੋਂ ਮਿਲਿਆ ਹੀ ਮਿਲਿਆ ਤਾਂ ਮੈਨੂੰ ਮੇਰੇ ਅੰਦਰੋਂ ਹੀ ਮਿਲ ਗਿਆ। ਔਰ ਖੁਦਾ ਦੇ ਮਿਲਣ ਤੋਂ ਬਾਅਦ ਚ ਬੁੱਲੇ ਸ਼ਾਹ ਜੀ ਫਿਰ ਸਾਨੂੰ ਕਹਿੰਦੇ ਨੇ, ਬੁੱਲਿਆ ਸ਼ੌਹ ਤੁਸਾਂ ਤੋਂ ਵੱਖ ਨਹੀਂ, ਤੇਰੀ ਵੇਖਣ ਵਾਲੀ ਅੱਖ ਨਹੀਂ, ਜਿੰਦ ਜਾਨ ਜੁਦਾਈਆਂ ਸਹਿੰਦੀਆਂ। ਬੁੱਲੇ ਸ਼ਾਹ ਜੀ ਕਹਿੰਦੇ ਨੇ, ਬੁੱਲਿਆ ਸ਼ੌਹ ਤੁਸਾਂ ਤੋਂ ਵੱਖ ਨਹੀਂ। ਇਹ ਜਿਹੜਾ ਸ਼ੌਹ ਆ ਨਾ, ਸ਼ੌਹ ਦੁਨੀਆ ਦਾ ਮਾਲਕ, ਇਹ ਸਾਡੇ ਤੋਂ ਵੱਖ ਨਹੀਂ ਹੈਗਾ, ਪਰ ਫਿਰ ਵੀ ਜਿੰਦ ਜਾਨ ਜੁਦਾਈਆਂ ਸਹਿੰਦੀਆਂ। ਫਿਰ ਵੀ ਸਾਡੀ ਜਿੰਦ ਕਿਉਂ ਜੁਦਾਈ ਦੀ ਇਹ ਤਕਲੀਫ ਸਹਿਨ ਕਰ ਰਹੀ ਹੈ? ਕਿਉਂਕਿ ਸਾਡੇ ਕੋਲ ਉਹ ਅੱਖ ਨਹੀਂ ਜਿਹਦੇ ਨਾਲ ਉਹਨੂੰ ਦੇਖਿਆ ਜਾ ਸਕਦਾ ਹੈ। ਇਹ ਦੋ ਅੱਖਾਂ ਜਿਹੜੀਆਂ ਨੇ ਇਹ ਸੰਸਾਰ ਨੂੰ ਦੇਖ ਸਕਦੀਆਂ ਨੇ, ਨਿਰੰਕਾਰ ਨੂੰ ਨਹੀਂ ਦੇਖ ਸਕਦੀਆਂ। ਇਹਨੂੰ ਮਾਇਆ ਦਿਖਦੀ ਹੈ, ਧਨ ਦੌਲਤ ਦਿਖਦੀ ਹੈ, ਰਿਸ਼ਤੇ ਨਾਤੇ ਦਿਖਦੇ ਹਨ, ਜੰਮਦੇ ਮਰਦੇ, ਦੁੱਖ ਸੁੱਖ, ਘਾਟੇ ਵਾਧੇ, ਨਫੇ ਨੁਕਸਾਨ, ਗੱਡੀਆਂ ਕਾਰਾਂ ਕੋਠੀਆਂ ਬੰਗਲੇ ਜਹਾਜ਼, ਇਸ ਅੱਖਾਂ ਦੇ ਨਾਲ ਉਹ ਸਭ ਕੁਝ ਦਿਖਦਾ ਹੈ ਜੋ ਨਾਸ਼ ਹੋ ਜਾਣਾ ਹੈ, ਜੋ ਨਸ਼ਟ ਹੋ ਜਾਣਾ ਹੈ, ਉਹ ਇਸ ਅੱਖਾਂ ਦੇ ਨਾਲ ਦਿਖਦਾ ਹੈ। ਪਰ ਜਿਹੜੀ ਅੱਖ ਦੇ ਨਾਲ ਨਿਰੰਕਾਰ ਨੂੰ ਦੇਖਿਆ ਜਾ ਸਕਦਾ ਹੈ, ਉਹ ਅੱਖ ਸਾਡੇ ਕੋਲ ਨਹੀਂ ਹੈਗੀ। ਪਿਛਲੀ ਵਾਰ ਦਾਸ ਨੇ ਜੋ ਬੇਨਤੀ ਆਪ ਜੀ ਦੇ ਚਰਨਾਂ ਵਿੱਚ ਕੀਤੀ ਸੀ, ਉਹ ਇਹੀ ਸੀ ਕਿ ਨਾਮ ਰੂਪੀ ਰਤਨ ਸਾਡੇ ਹਿਰਦੇ ਵਿੱਚ ਉਦੋਂ ਟਿਕੇਗਾ ਜਦੋਂ ਸਾਡਾ ਹਿਰਦਾ ਸਾਫ਼ ਹੋ ਜਾਏਗਾ। ਹੁਣ ਜਿਹੜਾ ਬੁੱਲੇ ਸ਼ਾਹ ਜੀ ਦਾ ਕਥਨ ਹੈ ਉਹ ਵੀ ਕੀ ਹੈ, ਦੇਖੋ ਗੌਰ ਕਰੋ। ਬੁੱਲਿਆ ਸ਼ਾਹ ਤੁਸਾਂ ਤੋਂ ਵੱਖ ਨਹੀਂ, ਪਰ ਤੇਰੀ ਵੇਖਣ ਵਾਲੀ ਅੱਖ ਨਹੀਂ। ਉਹ ਕਹਿੰਦੇ ਤੇਰੇ ਤੋਂ ਵੱਖ ਨਹੀਂ ਹੈਗਾ ਸ਼ਾਹ, ਫਿਰ ਵੱਖ ਨਹੀਂ ਤਾਂ ਉਹ ਕਿੱਥੇ ਰਹਿੰਦਾ? ਤੇ ਉਹ ਤੋਂ ਪਹਿਲਾਂ ਕੀ ਕਿਹਾ ਉਹਨਾਂ ਨੇ? ਭੱਠ ਨਮਾਜ਼ਾਂ ਚਿੱਕੜ ਰੋਜੇ ਕਲਮੇ ਫਿਰ ਗਈ ਸਿਆਹੀ, ਬੁੱਲੇ ਸ਼ਾਹ ਸ਼ਾਹ ਅੰਦਰੋਂ ਮਿਲਿਆ। ਉਹ ਕਹਿੰਦੇ ਸਾਨੂੰ ਮੈਨੂੰ ਅੰਦਰੋਂ ਮਿਲਿਆ, ਆਪਣੇ ਹੀ ਅੰਦਰੋਂ ਮਿਲਿਆ।
ਹੁਣ ਇਸ ਇਸ ਗੱਲ ਦੇ ਉੱਤੇ ਆਪਾਂ ਅੱਜ ਵਿਚਾਰ ਕਰਨੀ ਆ ਕਿ ਜਿਸ ਅੰਦਰ, ਜਿਸ ਹਿਰਦੇ ਰੂਪੀ ਕਟੋਰੇ ਦੀ ਆਪਾਂ ਪਿਛਲੀ ਵਾਰ ਗੱਲ ਕਰੀ ਸੀ, ਬਰਤਨ ਦੀ ਪਿਛਲੀ ਵਾਰ ਗੱਲ ਕਰੀ ਸੀ ਕਿ ਉਹ ਸਾਫ਼ ਹੋਣਾ ਚਾਹੀਦਾ ਹੈ। ਪਿਛਲੀ ਵਾਰ ਆਪਾਂ ਕੁਝ ਵਿਕਾਰਾਂ ਤੇ ਵਿਚਾਰਾਂ ਕੀਤੀਆਂ ਸੀ। ਅੱਜ ਵੀ ਆਪਾਂ ਬਾਣੀ ਦੇ ਮੁਤਾਬਕ ਇਸ ਕਥਾ ਵਿਚਾਰ ਨੂੰ ਥੋੜ੍ਹਾ ਅੱਗੇ ਲੈ ਕੇ ਜਾਵਾਂਗੇ ਕਿ ਸ਼ੌਕ ਕਿੱਦਾਂ ਸਾਡੇ ਅੰਦਰ ਆ ਸਕਦਾ ਹੈ, ਭਗਵਾਨ ਕਿੱਦਾਂ ਸਾਡੇ ਅੰਦਰ ਆ ਸਕਦਾ ਹੈ। ਸਾਨੂੰ ਹਰ ਵਕਤ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਇਹ ਅਵਸਥਾ ਸਾਡੀ ਕਿੱਦਾਂ ਬਣ ਸਕਦੀ ਹੈ? ਇਹ ਕਿੱਦਾਂ ਬਣ ਸਕਦੀ ਹੈ? ਇਸ ਅਵਸਥਾ ਨੂੰ ਹਾਸਲ ਕਰਨ ਤੋਂ ਪਹਿਲਾਂ ਆਓ ਆਪਾਂ ਗੁਰੂ ਬਾਣੀ, ਬਾਣੀ ਗੁਰੂ ਕੋਲ ਚੱਲ ਕੇ ਉਹਨਾਂ ਤੋਂ ਪੁੱਛਣਾ ਕਰਦੇ ਹਾਂ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਦੇ ਵਿੱਚ ਕੀ ਕਹਿੰਦੇ ਨੇ ਉਹ? ਮ੍ਰਿਗ ਮੀਨ ਭ੍ਰਿੰਗ ਪਤੰਗ ਕੁੰਚਰ ਏਕ ਦੋਖ ਬਿਨਾਸ, ਪੰਚ ਦੋਖ ਅਸਾਧ ਜਾਮ ਹੈ ਤਾਂ ਕੀ ਕੇਤਕ ਆਸ। ਕਬੀਰ ਸਾਹਿਬ ਜੀ ਕਹਿੰਦੇ ਨੇ, ਰਵਿਦਾਸ ਮਹਾਰਾਜ ਜੀ ਕਹਿੰਦੇ ਨੇ ਕਿ ਮ੍ਰਿਗ ਮੀਨ ਭ੍ਰਿੰਗ ਪਤੰਗ ਕੁੰਚਰ, ਇਹ ਪੰਜ, ਇਹਨਾਂ ਪੰਜਾਂ ਨੂੰ ਇੱਕ ਇੱਕ ਰੋਗ ਹੈ ਔਰ ਇੱਕ ਇੱਕ ਰੋਗ ਨੇ ਇਹਨਾਂ ਦੀ ਜਾਨ ਲੈ ਲਈ ਔਰ ਇਨਸਾਨ ਨੂੰ ਪੰਜੇ ਰੋਗ ਨੇ, ਤੇ ਇਹਦਾ ਕੀ ਬਣੇਗਾ? ਆਪਾਂ ਹੁਣ ਪੰਜਵੇਂ ਪਾਤਸ਼ਾਹ ਜੀ ਕੋਲ ਬੇਨਤੀ ਕਰਦੇ ਹਾਂ, ਉਹਨਾਂ ਨੂੰ ਪੁੱਛਣਾ ਕਰਦੇ ਹਾਂ, ਉਹ ਕੀ ਕਹਿੰਦੇ ਨੇ। ਹਉਮੈ ਰੋਗ ਮਾਨਖ ਕਉ ਦੀਨਾ, ਕਾਮ ਰੋਗ ਮੈਗਲ ਬਸ ਲੀਨਾ, ਦ੍ਰਿਸ਼ਟ ਰੋਗ ਪੰਚ ਮੁਏ ਪਤੰਗਾ, ਨਾਦ ਰੋਗ ਖਪ ਗਏ ਕੁਰੰਗਾ। ਜੋ ਜੋ ਦਿਸੇ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਮੇਰੇ ਪੰਜਵੇਂ ਪਾਤਸ਼ਾਹ ਵੀ ਇਸ ਗੱਲ ਦੇ ਉੱਤੇ ਮੋਹਰ ਲਗਾਉਂਦੇ ਨੇ ਕਿ ਹੰਕਾਰੀ ਨੂੰ ਹੰਕਾਰ ਮਾਰ ਜਾਂਦਾ। ਵਿਸ਼ੇ ਵਿਕਾਰਾਂ ਦੇ ਵਿੱਚ ਫਸਿਆ ਹੋਇਆ ਵਿਸ਼ਈ ਆਦਮੀ ਹਾਥੀ ਵਾਂਗ ਕਾਮ ਦੇ ਵਸ਼ ਹੋ ਕੇ ਮਾਰਿਆ ਜਾਂਦਾ ਹੈ।
ਔਰ ਦ੍ਰਿਸ਼ਟੀ ਇੱਧਰ ਦੇਖ ਉੱਧਰ ਦੇਖ, ਨਾ ਕਿਸੇ ਦੀ ਧੀ, ਨਾ ਕਿਸੇ ਦੀ ਭੈਣ, ਨਾ ਕਿਸੇ ਦੀ ਮਾਂ, ਕੋਈ ਵਿਚਾਰ ਨਹੀਂ। ਤੇ ਜਿਹੜਾ ਪਰਵਾਨਾ ਹੁੰਦਾ ਹੈ ਉਹ ਇਸ ਕਰਕੇ ਮਾਰਿਆ ਜਾਂਦਾ ਹੈ। ਹਿਰਨ ਜਿਹੜਾ ਉਹ ਹੇੜੇ ਦੀ ਆਵਾਜ਼ ਸੁਣ ਕੇ ਸ਼ਿਕਾਰੀ ਦੇ ਜੰਗਲ 'ਚ ਫਸ ਜਾਂਦਾ ਹੈ, ਉਹ ਵੀ ਆਪਣੀ ਜਾਨ ਤੋਂ ਹੱਥ ਧੋ ਬੈਠਦਾ ਹੈ। ਔਰ ਜਿਹੜਾ ਪਤੰਗਾ ਹੈ ਉਹ ਅੱਗ ਦੀ ਲੋ, ਉਹਨੂੰ ਨਜ਼ਰ ਦੀ, ਅੱਖ ਦੀ ਦ੍ਰਿਸ਼ਟੀ, ਉਹ ਮਾਰਿਆ ਜਾਂਦਾ ਹੈ। ਇਸ ਲਈ ਜਿਹੜਾ ਇਨਸਾਨ ਹੈ ਇਹਦੇ ਵਿੱਚ ਪੰਜ ਦੇ ਪੰਜ ਰੋਗ ਇਕੱਠੇ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਔਰ ਜਿਹੜਾ ਇਹ ਮਤਲਬ ਪੰਜਾਂ ਵਿਕਾਰਾਂ ਵਾਲਾ ਇਨਸਾਨ ਹੈ, ਇਹ ਕਿੱਦਾਂ ਬਚ ਸਕਦਾ ਹੈ, ਇਹਦੇ ਉੱਤੇ ਸਾਨੂੰ ਬਹੁਤ ਹੀ ਵਿਚਾਰ ਕਰਨ ਦੀ ਜ਼ਰੂਰਤ ਹੈ। ਇਹਨਾਂ ਰੋਗਾਂ ਦੇ ਵਿੱਚ ਗ੍ਰਸਤ ਹੋ ਕੇ ਅੱਜ ਸੰਸਾਰ ਬਹੁਤ ਦੁੱਖ ਕਸ਼ਟ ਭੋਗ ਰਿਹਾ ਹੈ। ਸੰਸਾਰ ਦਾ ਕੋਈ ਵੀ ਜੀਵ, ਮੇਰਾ ਖਿਆਲ ਹੈ ਕੋਈ ਕਰੋੜਾਂ ਚੋਂ ਲੱਖਾਂ ਚੋਂ ਕੋਈ ਵਿਰਲਾ ਹੀ ਹੋਏਗਾ ਜੇ ਕਿਸੇ ਨੂੰ ਪੁੱਛੋ ਕਿ ਭਾਈ ਕਿੱਦਾਂ, ਉਹ ਮੂਹਰਿਓਂ ਕਹੇ ਸ਼ੁਕਰ ਹੈ, ਬਹੁਤ ਵਧੀਆ, ਆਨੰਦ 'ਚ ਹੈ, ਕੋਈ ਦੁੱਖ ਨਹੀਂ, ਕੋਈ ਤਕਲੀਫ ਨਹੀਂ, ਚੜ੍ਹਦੀ ਕਲਾ ਹੈ। ਇਹ ਸ਼ਬਦ ਤੁਹਾਨੂੰ ਬਹੁਤ ਬਹੁਤ ਘੱਟ ਸੁਣਨ ਨੂੰ ਮਿਲੇਗਾ। ਨਹੀਂ ਤਾਂ ਜੇ ਇਹਨੂੰ ਵੀ ਛੇੜੋ, ਹਰ ਇੱਕ ਇਨਸਾਨ ਦੇ ਕੋਲ ਇੱਕ ਦਰਦ ਦੀ ਪੁੜੀ ਹੈ, ਉਹ ਜਦੇ ਖੋਲ੍ਹ ਲੈਂਦਾ ਹੈ। ਆ ਭਾਈ ਮੇਰੇ ਕੋਲ, ਕਈਆਂ ਕੋਲ ਇੱਕ ਤੋਂ ਜ਼ਿਆਦਾ ਪੁੜੀਆਂ ਹਨ। ਕੋਈ ਆਪਣੇ ਔਲਾਦ ਪੱਖੋਂ ਦੁਖੀ ਹੈ ਕਿ ਮੇਰੀ ਔਲਾਦ ਮੇਰੇ ਕਹਿਣੇ 'ਚ ਨਹੀਂ। ਕੋਈ ਕਹਿੰਦਾ ਮੇਰੇ ਔਲਾਦ ਹੀ ਹੈ ਨਹੀਂ, ਮੈਂ ਤਾਂ ਦੁਖੀ ਹਾਂ। ਕੋਈ ਕਹਿੰਦਾ ਮੈਂ ਗਰੀਬੀ ਤੋਂ ਦੁਖੀ ਹਾਂ, ਤੇ ਕੋਈ ਕਹਿੰਦਾ ਮੇਰੇ ਕੋਲ ਪੈਸਾ ਤਾਂ ਬਹੁਤ ਹੈ, ਬਿਮਾਰੀਆਂ ਨਹੀਂ ਛੱਡਦੀਆਂ, ਕੋਰਟ ਕਚਹਿਰੀਆਂ ਨਹੀਂ ਛੱਡਦੀਆਂ, ਟੈਨਸ਼ਨਾਂ ਬਹੁਤ ਨੇ, ਰਾਤ ਨੂੰ ਗੋਲੀ ਖਾ ਕੇ ਸੌਂਦੇ ਹਾਂ। ਇਹ ਸਾਰਾ ਸੰਸਾਰ ਮਾਇਆ ਨੇ ਇਸ ਤਰੀਕੇ ਦੇ ਨਾਲ ਲਪੇਟਿਆ ਹੋਇਆ ਹੈ ਕਿ ਇਨਸਾਨ ਨੂੰ ਸਾਰੀ ਜ਼ਿੰਦਗੀ ਇਹ ਗੱਲ ਯਾਦ ਹੀ ਨਹੀਂ ਆਉਂਦੀ ਕਿ ਮੈਂ ਕੌਣ ਹਾਂ, ਮੈਂ ਕੀ ਕਰਨ ਆਇਆ ਹਾਂ ਔਰ ਮੈਂ ਕਿੱਥੇ ਜਾਣਾ ਹੈ। ਔਰ ਇਹਨਾਂ ਸਵਾਲਾਂ ਦੇ ਜਵਾਬ ਨਾ ਇਹਦੇ ਅੰਦਰ ਪੈਦਾ ਹੁੰਦੇ ਹਨ ਤੇ ਨਾ ਇਹਨੂੰ ਇਹਨੂੰ ਇਹਨਾਂ ਦੇ ਜਵਾਬ ਮਿਲਦੇ ਹਨ। ਰਾਤ ਦੇ ਸਮੇਂ ਟੀਵੀ ਮੋਬਾਈਲ ਦੇਖਦਾ ਦੇਖਦਾ ਸੌਂ ਜਾਂਦਾ ਹੈ।
ਸਵੇਰੇ ਉੱਠਦਾ ਹੈ, ਫਿਰ ਟਾਈਮਪੀਸ ਵੱਲ, ਘੜੀ ਵੱਲ, ਮੋਬਾਇਲ ਵੱਲ ਦੇਖਦਾ ਹੈ ਔਰ ਚੈੱਕ ਕਰਦਾ ਹੈ ਕਿੰਨੇ ਮੈਸੇਜ ਆਏ ਹਨ। ਦੌੜ ਲੱਗ ਜਾਂਦੀ ਹੈ, ਮੈਂ ਡਿਊਟੀ ਜਾਣਾ ਹੈ, ਮੈਂ ਕੰਮ ਤੇ ਜਾਣਾ ਹੈ, ਮੈਂ ਦੁਕਾਨ ਖੋਲ੍ਹਣੀ ਹੈ, ਮੈਂ ਘਰੇਲੂ ਆਹ ਕੰਮ ਕਰਨਾ ਹੈ, ਫਲਾਣੀ ਰਿਸ਼ਤੇਦਾਰੀ ਵੀ ਜਾਣਾ ਹੈ। ਇਹ ਇਨਸਾਨ ਆਪਣਾ ਜੀਵਨ ਅਨਮੋਲ ਹੀਰਿਆਂ ਦੇ ਬਰਾਬਰ ਦਾ ਜਿਹੜਾ ਮਿਲਿਆ ਹੋਇਆ ਹੈ, ਚੁਰਾਸੀ ਲੱਖ ਜੂਨਾਂ ਭੋਗਣ ਤੋਂ ਬਾਅਦ 'ਚ ਉਹਨੂੰ ਕੌਡੀਆਂ ਦੇ ਬਦਲੇ ਇਸ ਤਰ੍ਹਾਂ ਬੇਕਾਰ ਕਰਦਾ ਜਾਂਦਾ ਹੈ। ਦੌੜ ਭੱਜ ਕਰਦਾ ਕਰਦਾ ਜਾਂਦਾ ਜਾਂਦਾ ਮਤਲਬ ਕੁਛ ਛਕਦਾ ਹੈ ਔਰ ਫਿਰ ਕੰਮ ਤੇ ਚਲਾ ਜਾਂਦਾ ਹੈ, ਸਾਰੀ ਦਿਹਾੜੀ ਫਿਰ ਕੰਮ ਕਰਦਾ ਹੈ, ਫਿਰ ਵਾਪਸ ਆਉਂਦਾ, ਫਿਰ ਰੋਟੀ ਖਾਂਦਾ ਹੈ, ਫਿਰ ਸੌਂ ਜਾਂਦਾ ਹੈ। ਐਦਾਂ ਹੀ ਕਰਦਿਆਂ ਕਰਦਿਆਂ ਇਹਦਾ ਬਚਪਨ, ਜਵਾਨੀ, ਬੁਢਾਪਾ ਔਰ ਮੌਤ, ਪਤਾ ਨਹੀਂ ਲੱਗਦਾ ਜ਼ਿੰਦਗੀ ਕਦੋਂ ਖਤਮ ਹੋ ਗਈ। ਔਰ ਇਹ ਸੰਸਾਰ ਇਸ ਕਰਕੇ ਦੁਖੀ ਹੈ ਕਿਉਂਕਿ ਅਸੀਂ ਆਪਣਾ ਘਰ, ਆਪਣੀ ਪਹਿਚਾਣ, ਆਪਣਾ ਅਸਲੀ ਸਰੂਪ ਭੁੱਲ ਚੁੱਕੇ ਹਾਂ। ਔਰ ਕਿਉਂ ਭੁੱਲੇ ਹਾਂ? ਇਹਨਾਂ ਪੰਜ ਵਿਕਾਰਾਂ ਕਰਕੇ। ਕੋਈ ਵਿਅਕਤੀ ਬਿਰਲਾ ਹੀ ਕੋਈ ਹੈ ਜੋ ਵਫਾਦਾਰ ਹੈ ਆਪਣੇ ਆਪ ਨਾਲ, ਆਪਣੇ ਪਰਿਵਾਰ ਨਾਲ। ਪਰਮਾਤਮਾ ਦੀ ਬੰਦਗੀ ਦਾ ਤਾਂ ਰਸਤਾ ਬਹੁਤ ਬਹੁਤ ਪਾਕ ਤੇ ਪਵਿੱਤਰ ਹੈ। ਉੱਥੇ ਤੱਕ ਪਹੁੰਚਣ ਦੇ ਵਾਸਤੇ ਸਾਨੂੰ ਸੁਰਤ ਦਾ ਮੰਡਲ ਬਹੁਤ ਬਹੁਤ ਉੱਚਾ ਚੱਕਣਾ ਪੈਂਦਾ ਹੈ। ਜੇ ਆਪਾਂ ਇਹ ਗੱਲ ਕਰੀਏ ਕਿ ਮੈਂ ਸਾਰੀ ਦਿਹਾੜੀ ਝੂਠ ਵੀ ਬੋਲੀ ਜਾਵਾਂ, ਮੈਂ ਠੱਗੀਆਂ ਵੀ ਮਾਰੀ ਜਾਵਾਂ, ਮੈਂ ਜੋ ਮਨ ਚਾਹੁੰਦਾ ਮਨ ਮਾਨੀਆਂ ਵੀ ਕਰੀ ਜਾਵਾਂ ਔਰ ਮੈਂ ਪਰਮਾਤਮਾ ਨੂੰ ਪਾ ਲਵਾਂਗਾ ਔਰ ਮੈਨੂੰ ਆਪਣੇ ਸਰੂਪ ਦਾ ਗਿਆਨ ਹੋ ਜਾਏਗਾ, ਇਹ ਹੋ ਹੀ ਨਹੀਂ ਸਕਦਾ। ਕਿਉਂਕਿ ਜਿਹੜਾ ਇਹ ਵਿਸ਼ਾ ਹੈ, ਇਹ ਵਿਸ਼ਾ ਬਹੁਤ ਬਹੁਤ ਸਾਇਲੈਂਟ ਹੈ, ਬਹੁਤ ਬਹੁਤ ਸੂਖਸ਼ਮ ਹੈ। ਇੱਥੇ ਬਹੁਤ ਜ਼ਿਆਦਾ ਸੁਰਤ ਨੂੰ ਬਰੀਕ ਲੈ ਕੇ ਜਾਣਾ ਪੈਂਦਾ ਹੈ। ਇੱਕ ਇੱਕ ਸ਼ਬਦ, ਇੱਕ ਇੱਕ ਸ਼ਬਦ ਵੀ ਬੋਲਣ ਲੱਗਿਆਂ ਵਿਚਾਰ ਕਰਨੀ ਪੈਂਦੀ ਹੈ ਕਿ ਮੈਂ ਜੋ ਸ਼ਬਦ ਬੋਲਣ ਲੱਗਾ ਹਾਂ, ਕੀ ਇਹ ਮੇਰੇ ਹਿੱਤ ਵਿੱਚ ਹੈ, ਇਹਦੇ ਨਾਲ ਕੋਈ ਸਾਹਮਣੇ ਵਾਲੇ ਦਾ ਨੁਕਸਾਨ ਜਾਂ ਮੇਰਾ ਨੁਕਸਾਨ ਤਾਂ ਨਹੀਂ। ਸੋ ਪਹਿਲਾਂ ਸੋਚਦਾ ਹੈ, ਫਿਰ ਬੋਲਦਾ ਹੈ। ਇਹ ਗਿਆਨੀ ਦੀ ਗੱਲ ਹੈ। ਜਿਹੜਾ ਅਗਿਆਨੀ ਹੈ, ਪਹਿਲਾਂ ਬੋਲਦਾ ਹੈ, ਫਿਰ ਸੋਚਦਾ ਹੈ। ਇਤਨਾ ਹੀ ਫਰਕ ਹੈ। ਇਸ ਲਈ ਇਸ ਲਈ ਸਾਨੂੰ ਆਪਣੀ ਜਿਹੜੀ ਵਿਕਾਰਾਂ ਦੀ ਲਿਸਟ ਹੈ, ਉਹਦੇ ਵਿੱਚ ਸਾਨੂੰ ਆਪਣੇ ਵਿਕਾਰ ਵੀ ਲਿਖ ਲੈਣੇ ਚਾਹੀਦੇ ਹਨ ਕਿ ਕਿਹੜਾ ਵਿਕਾਰ ਹੈ ਜਿਹੜਾ ਮੈਨੂੰ ਸਵੇਰੇ ਅੰਮ੍ਰਿਤ ਵੇਲੇ ਨਹੀਂ ਉੱਠਣ ਦਿੰਦਾ, ਔਰ ਉਹ ਕਿਹੜਾ ਵਿਕਾਰ ਹੈ ਜਿਹੜਾ ਮੈਨੂੰ ਗੁਰੂ ਵਾਲਾ ਬਣਨ ਤੋਂ ਰੋਕਦਾ ਹੈ, ਔਰ ਉਹ ਕਿਹੜਾ ਵਿਕਾਰ ਹੈ ਕਿ ਜਿਹੜਾ ਮੇਰੀ ਬਣਦੀ ਹੱਕ ਦੀ ਕਮਾਈ ਤੋਂ ਬਾਹਰ ਜਾ ਕੇ ਮੈਨੂੰ ਕਮਾਉਣ ਬਾਰੇ ਪ੍ਰੇਰਿਤ ਕਰਦਾ ਹੈ।
ਉਹ ਕਿਹੜਾ ਵਿਕਾਰ ਹੈ ਜਿਹੜਾ ਮੈਨੂੰ ਆਪਣੇ ਪਰਿਵਾਰ ਨਾਲ ਵਫਾਦਾਰੀ ਤੋਂ ਦੂਰ ਕਰ ਰਿਹਾ ਹੈ? ਇਹ ਵੀ ਸਾਰਾ ਹੀ ਸਾਨੂੰ ਧਿਆਨ 'ਚ ਲਿਆਉਣਾ ਪਏਗਾ। ਸਿੱਖੀ ਖੰਡਿਓਂ ਤਿੱਖੀ ਬਾਲੋਂ ਨਿੱਕੀ। ਇਹ ਕੋਈ ਵੀ ਸਿੱਖ ਹੈ ਜਿਹਨੇ ਮੁਰਸ਼ਿਦ ਨੂੰ ਖੁਸ਼ ਕਰਨਾ ਹੈ, ਜਿਹਨੇ ਅਕਾਲ ਪੁਰਖ ਨੂੰ ਖੁਸ਼ ਕਰਨਾ ਹੈ, ਉਹਨੂੰ ਸਭ ਤੋਂ ਪਹਿਲਾਂ ਇਸ ਕਸੌਟੀ ਚੋਂ ਲੰਘਣਾ ਹੀ ਪੈਂਦਾ ਹੈ। ਕਿਉਂ? ਕਿਉਂਕਿ ਅਸੀਂ ਚੁਰਾਸੀ ਲੱਖ ਜੂਨਾਂ ਭੋਗਦੇ ਭੋਗਦੇ ਮਨੁੱਖ ਬਣੇ, ਇਨਸਾਨ ਬਣੇ। ਇਨਸਾਨ ਬਣਨ ਤੇ ਅਸੀਂ ਭੁੱਲ ਗਏ ਕਿ ਅਸੀਂ ਕੀ ਸੀ। ਸਾਡੇ ਵਿੱਚ ਉਹ ਸਾਰੇ ਜਿੰਨੀਆਂ ਜੂਨਾਂ ਅਸੀਂ ਭੋਗ ਕੇ ਆਏ ਹਾਂ, ਉਹਨਾਂ ਦੇ ਲੱਛਣ, ਉਹਨਾਂ ਦੇ ਕੁਛ ਨਾ ਕੁਛ ਕਣ ਰਹਿ ਗਏ। ਤੁਸੀਂ ਦੇਖਿਆ ਹੋਣਾ ਆ ਹੁਣ ਥੋੜ੍ਹੀ ਕੁ ਦੇਰ ਪਹਿਲਾਂ ਬਹੁਤ ਹੀ ਮੰਦਭਾਗੀ ਘਟਨਾ ਹੋਈ ਹੁਸ਼ਿਆਰਪੁਰ ਦੇ ਵਿੱਚ। ਇੱਕ ਮਾਸੂਮ ਬੱਚੇ ਦੇ ਨਾਲ ਬਹੁਤ ਹੀ ਦੁਸ਼ਕਰਮ ਕੀਤਾ ਕਿਸੇ ਪ੍ਰਵਾਸੀ ਨੇ। ਉਹ ਕੀ ਸੀ? ਉਹ ਰਾਖਸ਼ ਬੁੱਧੀ ਵਾਲਾ ਕਣ ਸੀਗਾ, ਦੈਂਤਾਂ ਵਾਲਾ ਕਣ ਸੀ ਉਹ। ਕਈ ਜੈਪੁਰ ਇੱਕ ਲੇਡੀ ਨੇ ਆਪਣੇ ਹਸਬੈਂਡ ਨੂੰ ਵੱਢ ਕੇ ਕੱਟ ਕੇ ਫਰਿੱਜ 'ਚ ਲਗਾਤਾ। ਉਹ ਕੀ ਸੀ? ਇਹ ਜਿਹੜੀਆਂ ਅੱਜ ਦਿਨ ਦਿਹਾੜੇ ਮੋਟਰਸਾਈਕਲ ਚੋਰੀ ਹੋ ਰਹੇ ਨੇ, ਦਿਨ ਦਿਹਾੜੇ ਇੱਜ਼ਤਾਂ ਲੁੱਟੀਆਂ ਜਾ ਰਹੀਆਂ ਨੇ, ਦਿਨ ਦਿਹਾੜੇ ਲੋਕ ਸੜਕਾਂ ਤੋਂ ਬੱਚੇ ਚੋਰੀ ਕਰ ਰਹੇ ਨੇ, ਇਹ ਕਿਹੜੇ ਲੱਛਣ ਨੇ? ਇਨਸਾਨਾਂ ਵਾਲੇ ਲੱਛਣ ਤਾਂ ਹੈ ਨਹੀਂ ਇਹ। ਇਹ ਉਹ ਨੇ ਜਿਹੜੇ ਚੁਰਾਸੀ ਲੱਖ ਜੂਨਾਂ ਵਿੱਚੋਂ ਅਸੀਂ ਭੋਗਦੇ ਆਏ ਹਾਂ। ਹੁਣ ਕਈ ਜਾਨਵਰ ਤੁਸੀਂ ਦੇਖੇ ਹੋਣੇ ਆ ਜਿਹੜੇ ਤਾਕਤਵਰ ਨੇ, ਉਹ ਦੂਸਰਿਆਂ ਦੇ ਬੱਚੇ ਚੱਕ ਕੇ ਲੈ ਜਾਂਦੇ ਆ। ਇਹ ਸੰਸਾਰ ਸਾਰਾ ਹੀ ਆਪਣਾ ਅਸਲੀ ਸਰੂਪ ਭੁੱਲ ਗਿਆ ਔਰ ਇਹਦੇ ਵਿੱਚ ਜਿਹੜੇ ਵਿਕਾਰ ਨੇ ਉਹ ਉਹ ਜਾਨਵਰਾਂ ਵਾਲੇ ਨੇ। ਆਪਾਂ ਕਹਿਣ ਨੂੰ ਕਹਿੰਦੇ ਨਹੀਂ ਹੈਗੇ ਜਾਨਵਰ ਆ, ਇਨਸਾਨ ਥੋੜ੍ਹਾ। ਉਹ ਇਨਸਾਨ ਦੇ ਅੰਦਰ ਉਹ ਜਾਨਵਰਾਂ ਵਾਲੀ ਬਿਰਤੀ ਰਹਿ ਜਾਂਦੀ ਆ, ਸੁਰਤ ਰਹਿ ਜਾਂਦੀ ਆ, ਜਿਸ ਕਰਕੇ ਉਹ ਇਨਸਾਨ ਹੋ ਕੇ ਵੀ ਕਈ ਵਾਰੀ ਜਾਨਵਰਾਂ ਵਾਲਾ ਕੰਮ ਕਰ ਜਾਂਦਾ, ਜਾਨਵਰ ਵੀ ਮਤਲਬ ਪਿੱਛੇ ਛੱਡ ਜਾਂਦਾ ਉਹ। ਇਸ ਲਈ ਸਾਨੂੰ ਸਾਰਿਆਂ ਨੂੰ ਜਿਤਨੇ ਵੀ ਇਸ ਰਸਤੇ ਤੇ ਆਪਾਂ ਚੱਲ ਰਹੇ ਹਾਂ, ਮੈਂ ਵੀ ਵਿੱਚ ਹਾਂ, ਇਸ ਮਾਰਗ ਤੇ ਜਿਹੜੇ ਚੱਲ ਰਹੇ ਨੇ ਪਰਮਾਰਥ ਦੇ ਉੱਤੇ, ਕਿ ਅਸੀਂ ਇਸ ਜਨਮ ਨੂੰ ਸਫਲ ਕਰਨਾ ਹੈ, ਜਿਉਂਦੇ ਜੀ ਅਸੀਂ ਮੁਕਤ ਹੋਣਾ ਹੈ, ਔਰ ਉਹ ਕਿੱਦਾਂ ਹੋ ਸਕਦੇ ਹਾਂ?
ਸਾਨੂੰ ਆਪਣੇ ਅੰਦਰ ਦੇ ਵਿਕਾਰਾਂ ਨੂੰ ਪਰਖਣਾ, ਸਮਝਣਾ ਪਏਗਾ। ਜਦੋਂ ਤੱਕ ਅਸੀਂ ਪਹਿਲਾ ਇਨਸਾਨ ਬਣਨਾ, ਪਹਿਲਾ ਬੰਦਾ ਬਣਨਾ ਸੀ। ਤੁਸੀਂ ਬਹੁਤ ਵਾਰ ਆਪ ਜੀ ਨੇ ਸੁਣਿਆ ਹੋਣਾ ਕਿ ਜੋ ਵਿਅਕਤੀ ਕਈ ਵਾਰੀ ਗਲਤ ਕਰਦਾ ਉਹਨੂੰ ਕਹਿੰਦੇ ਉਹ ਤੂੰ ਬੰਦਾ ਬਣ। ਆਪਾਂ ਪਹਿਲਾਂ ਬੰਦੇ ਬਣਨਾ। ਕਦੇ ਕਿਸੇ ਨੇ ਨਹੀਂ ਕਿਹਾ ਗਧੇ ਨੂੰ ਉਹ ਗਧਾ ਬਣ, ਕੁੱਤੇ ਨੂੰ ਨਹੀਂ ਕਿਹਾ ਉਹ ਤੂੰ ਕੁੱਤਾ ਬਣ, ਪਰ ਬੰਦੇ ਨੂੰ ਸਾਰੇ ਕਹਿੰਦੇ ਨੇ ਉਹ ਬੰਦਾ ਬਣ, ਬੰਦਿਆਂ ਵਾਲੇ ਕੰਮ ਕਰ। ਪਹਿਲਾਂ ਬੰਦਿਆਂ ਵਾਲੇ ਕੰਮ ਕਰਨੇ ਨੇ। ਬੰਦੇ ਦਾ ਕੰਮ ਕੀ ਆ? ਬੰਦੇ ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਇਹ ਜੋ ਦੁਨੀਆ ਸ਼ਹਿਰ ਮੇਲਾ ਦਸਤਗੀਰੀ ਨਾਹੇ। ਬੰਦੇ ਦਾ ਅਸਲੀ ਕੰਮ ਤਾਂ ਆਪਣੇ ਆਪ ਨੂੰ ਖੋਜਣਾ ਹੀ ਹੈ, ਔਰ ਜਿਹੜਾ ਖੋਜੇਗਾ ਉਹੀ ਪਾਏਗਾ। ਆਪਾਂ ਅੱਜ ਦੀਆਂ ਵਿਚਾਰਾਂ ਨੂੰ ਇੱਥੇ ਵਿਰਾਮ ਦਿੰਦੇ ਹਾਂ। ਇਹ ਜਿਹੜੀ ਖੋਜ ਹੈ ਬਹੁਤ ਗਹਿਰੀ ਹੈ, ਬਹੁਤ ਡੂੰਘੀ ਹੈ, ਬਹੁਤ ਲੰਬੀ ਜਾਏਗੀ। ਜਦੋਂ ਤੱਕ ਇਨਸਾਨ ਵਿਕਾਰਾਂ ਤੋਂ ਛੁਟਕਾਰਾ ਨਹੀਂ ਪਾਉਂਦਾ, ਉਨੀ ਦੇਰ ਤੱਕ ਉਹ ਨਾ ਤਾਂ ਸਾਧਨਾ ਸਿਮਰਨ ਕਰ ਸਕਦਾ ਹੈ, ਨਾ ਉਹਦਾ ਬਾਣੀ ਵਿੱਚ ਮਨ ਲੱਗਦਾ ਹੈ, ਨਾ ਉਹ ਅੰਮ੍ਰਿਤ ਵੇਲਾ ਸੰਭਾਲ ਸਕਦਾ ਹੈ। ਇਸ ਲਈ ਸਾਨੂੰ ਸਭ ਤੋਂ ਪਹਿਲਾਂ ਆਦਤਾਂ ਸੁਧਾਰਨੀਆਂ ਬਹੁਤ ਜ਼ਰੂਰੀ ਨੇ, ਬੰਦਾ ਬਣਨਾ ਬਹੁਤ ਜ਼ਰੂਰੀ ਹੈ, ਤੇ ਫਿਰ ਸਾਡਾ ਮਾਰਗ ਸਾਫ਼ ਹੁੰਦਾ ਹੈ, ਮਾਲਕ ਖੁਸ਼ ਹੁੰਦਾ ਹੈ। ਇਸ ਲਈ ਇਹਨਾਂ ਵਿਚਾਰਾਂ ਨੂੰ ਇੱਥੇ ਵਿਰਾਮ ਦਿੰਦੇ ਹਾਂ। ਅਗਲੀ ਵਾਰ ਫਿਰ ਦਰਸ਼ਨ ਕਰਦੇ ਹਾਂ ਤੁਹਾਡੇ। ਇਹੋ ਜਿਹਾ ਹੀ ਵਿਚਾਰ ਮਹਾਰਾਜ ਦੇ ਮੂਹਰੇ ਤਰਲਾ ਕਰਕੇ ਲਵਾਂਗੇ ਕਿ ਸਾਨੂੰ ਸਮੱਤ ਬਖਸ਼ੋ ਕਿ ਅਸੀਂ ਜਿਉਂਦੇ ਜੀ ਇਹ ਗੱਲ ਸਮਝ ਸਕੀਏ ਕਿ ਅਸੀਂ ਤੇਰੇ ਚਰਨਾਂ ਤੱਕ, ਤੇਰੇ ਤੱਕ ਕਿੱਦਾਂ ਪਹੁੰਚ ਸਕਦੇ ਹਾਂ, ਤੇਰੇ ਵਿੱਚ ਕਿੱਦਾਂ ਅਭੇਦ ਅਵਸਥਾ ਜਾ ਸਕਦੇ ਹਾਂ, ਇਹ ਸਭ ਗੋਬਿੰਦ ਹੈ, ਸਭ ਗੋਬਿੰਦ ਦੀ ਅਵਸਥਾ ਕਿੱਦਾਂ ਹਾਸਲ ਕਰ ਸਕਦੇ ਹਾਂ। ਕਿਰਪਾ ਕਰਕੇ ਸਾਡੇ ਤੇ ਇਸੇ ਤਰ੍ਹਾਂ ਮਿਹਰ ਭਰਿਆ ਹੱਥ ਰੱਖਿਓ। ਮਾਲਕ ਮੂਹਰੇ ਅਰਦਾਸ ਬੇਨਤੀ ਕਰਦੇ ਹਾਂ। ਔਰ ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਅੰਤ ਤੱਕ ਵੀਡੀਓ ਦੇਖੀ। ਉਮੀਦ ਕਰਦਾ ਤੁਹਾਨੂੰ ਕੁਛ ਨਾ ਕੁਛ ਇਸ ਵਿੱਚੋਂ ਲਾਭ ਹੋਇਆ ਹੋਵੇਗਾ। ਔਰ ਅਗਰ ਆਪ ਜੀ ਨੂੰ ਵਿਚਾਰ ਚੰਗੇ ਲੱਗੇ ਹਨ ਤਾਂ ਆਪਣੇ ਸੰਗੀ ਸਾਥੀਆਂ ਨੂੰ ਵੀਡੀਓ ਜ਼ਰੂਰ ਭੇਜਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਔਰ ਦਾਸ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।